ਸੀਗੀ। ਇਦਾਂ ਕੋਈ ਉਹਨਾਂ ਨੇ, ਤੁਹਾਡੇ ਮਦਰ ਨੇ ਕਿੱਸਾ ਸ਼ੇਅਰ ਕੀਤਾ ਜਾਂ ਤੁਸੀਂ ਸੁਣਿਆ ਕਿ ਯਾਰ, ਆਹ ਤੇਰੇ ਪਾਪਾ ਨੇ ਮੈਨੂੰ ਪਹਿਲਾ ਗਿਫਟ ਦਿੱਤਾ ਸੀ ਤੇ ਮੈਂ ਰੱਖਿਆ ਹੋਇਆ?
ਯਾਰ, ਮੇਰੇ ਪਾਪਾ ਨੇ ਨਹੀਂ ਗਿਫਟ ਦਿੱਤੇ ਮੰਮੀ ਨੂੰ।
ਆਏ।
ਨਹੀਂ ਦਿੱਤੇ ਆ ਗਿਫਟ, ਬਹੁਤ ਸਾਰੇ ਗਿਫਟ ਦਿੱਤੇ ਆ। ਤੇ ਮੇਰੇ ਪਾਪਾ ਨਾ ਐਕਸਪ੍ਰੈਸਿਵ ਨਹੀਂ ਗੇ ਬਹੁਤ ਬਿਲਕੁਲ ਵੀ, ਬਟ ਉਹ ਹਾਂ ਐਂ ਹੀ ਕੁਛ ਨਾ ਕੁਛ ਕਰਦੇ ਰਹਿੰਦੇ ਆ ਮੰਮਾ ਲਈ ਤੇ ਬਹੁਤ ਵਧੀਆ ਵਧੀਆ ਚੀਜ਼ਾਂ ਕਰਦੇ ਆ। ਪਰ ਉਹ ਕਦੀ ਵੀ ਤਾਂ ਬਾਅਦ ਚ ਮੰਮਾ ਕਹਿਣਗੇ ਕਿ ਦੇਖ ਲੈ, ਇਹਨਾਂ ਨੇ ਬੋਲਣਾ ਨਹੀਂ, ਤੇ ਪਰ ਕੀਤਾ ਇਹਨਾਂ ਨੇ ਮੇਰੇ ਲਈ ਹੈ।
ਮੇਰੇ ਲਈ ਆ।
ਜਾਂ ਉਹ ਕਹਿ ਦੇਣਗੇ ਕਿ ਆਹ ਮੈਂ ਸਾਰਿਆਂ ਲਈ ਲੈ ਕੇ ਆਇਆ, ਪਰ ਉਹ ਐਕਚੁਅਲੀ ਮੰਮਾ ਦੇ ਕੰਮ ਦੀ ਚੀਜ਼ ਹੁੰਦੀ ਹੈ।
ਮੰਮਾ ਲਈ ਹੁੰਦਾ ਹੈ ਨਾ। ਹਾਂ, ਤੁਹਾਡੇ ਕਦੇ ਪੇਰੈਂਟਸ ਨੇ ਮਤਲਬ ਇਦਾਂ ਗਿਫਟ ਦਿੱਤਾ ਇੱਕ ਦੂਜੇ ਨੂੰ?
ਯਾਦ ਨਹੀਂ, ਯਾਦ ਨਹੀਂ। ਮੈਂ ਐਡਾ ਸੋਹਣਾ ਜਵਾਕ ਦਿੱਤਾ, ਇੱਕ ਦੂਜੇ ਨੂੰ ਗਿਫਟ ਹੀ ਹੈ।
ਆਏ ਆਏ, ਇਹ ਤਾਂ ਗੱਲ ਸੱਚੀ ਹੈ ਕਿ ਗਿਫਟ
ਓਏ ਹੋਏ।
ਮੈਂ ਆਪਣੀ ਮੰਮੀ ਨੂੰ ਇਹੀ ਕਹਿੰਦੀ, ਮੈਂ ਕਹਿੰਦੀ ਦੇਖੋ ਤੁਹਾਨੂੰ ਕਿੰਨਾ ਸੋਹਣਾ ਗਿਫਟ ਮਿਲਿਆ, ਇੰਨਾ ਸੋਹਣਾ ਜਵਾਕ।
ਹੀ
ਮੈਂ ਕਿਹਾ ਐਡੇ ਸੋਹਣੇ ਤੁਸੀਂ ਹੈ ਨਹੀਂ ਆਪ। ਪਰ ਨਹੀਂ, ਮੇਰੀ ਮੰਮੀ ਡੈਡੀ ਦੋਵੇਂ ਬਹੁਤ ਸੋਹਣੇ ਨੇ।
ਮੰਮੀ ਨੂੰ ਹੀ ਹੈ ਨਾ ਸਿੱਧਾ ਚੈਲੰਜ, ਏਡੇ ਤੁਸੀਂ ਹੋ ਨਹੀਂ ਸੋਹਣੇ।
ਨਹੀਂ, ਮੈਂ ਮੰਮੀ ਨੂੰ ਬਹੁਤ ਮਖੌਲ ਕਰਦੀ ਹਾਂ ਵੀ ਤੁਹਾਨੂੰ ਬਹੁਤ ਕਿਊਟ ਕਾਕਾ ਮਿਲਿਆ, ਤੁਸੀਂ ਖੁਸ਼ ਕਿਸਮਤ ਹੋ, ਤੁਸੀਂ ਰੋਜ਼ ਉਹ ਕਰਿਆ ਕਰੋ, thanks ਕਰਿਆ ਕਰੋ ਰੱਬ ਦਾ।
ਇਹ ਤੁਹਾਡੀ ਫਿਲਮ ਜੇ ਤੁਸੀਂ thanks ਕਰਦੇ ਹੋ ਰੋਜ਼ ਰੱਬ ਦਾ ਕਿ ਮਾਹੀ ਸਾਡੇ ਕੋਲ ਆਏ?
ਨਹੀਂ, ਐਜ਼ ਆਰਟਿਸਟ ਤਾਂ ਬਹੁਤ ਕਰਦੇ ਆ, ਹਨਾ।
ਐਜ਼ ਅ ਆਰਟਿਸਟ ਔਰ ਬਾਕੀ?
ਐਜ਼ ਅ ਕੈਰੈਕਟਰ ਤਾਂ ਫਿਲਮ 'ਚ ਪਤਾ ਲੱਗੂਗਾ ਨਾ ਕਿ thank you ਕਰਦਾ ਕਿ ਕਹਿੰਦਾ ਕਿੱਥੇ ਫਸ ਗਿਆ।
ਜ਼ਿਆਦਾ ਸਮਾਂ ਨਹੀਂ ਲਵਾਂਗੇ। ਹੁਣ ਜਾਂਦੇ ਜਾਂਦੇ ਫਿਲਮ ਦੇ ਗਾਣੇ, ਮੈਂ ਤੁਹਾਨੂੰ ਪਹਿਲਾਂ ਹੀ ਤਾਰੀਫ ਕਰਤੀ ਕਿ ਬਹੁਤ ਸੋਹਣੇ ਹੈ, ਤੇ ਤੁਸੀਂ ਪਲੀਜ਼ ਦੱਸੋ ਕਿ ਹੁਣ ਇੱਕ ਟਾਈਟਲ ਗੀਤ ਸੁਣਾਓਗੇ ਜਾਂ ਫਿਰ ਕਿਹੜਾ ਗੀਤ ਸੁਣਾਓਗੇ?
ਮੈਂ ਤੁਹਾਨੂੰ ਟ੍ਰੇਲਰ ਵਾਲਾ ਗਾਣਾ ਸੁਣਾ ਦਿੰਦਾ, ਸਾਡਾ ਆ ਰਿਹਾ ਬਸ।
ਜਿਹੜਾ ਗੋਰੇ ਰੰਗ ਵਾਲੇ ਹੈ ਨਾ, ਉਹ ਬਹੁਤ ਸੋਹਣਾ ਗੀਤ ਹੈ।
ਹਾਂ ਹਾਂ,
ਮੈਂ ਸੋਚ ਰਹੀ ਪੁੱਛਣਾ ਸੀ ਕਦੋਂ ਆਊਗਾ ਉਹ।
ਹੈ ਨਾ,
ਉਹ
ਉਹ ਬੰਬ ਗੀਤ ਹੈ ਇਹ।
ਬੰਬ ਗੀਤ ਨਾ ਲੱਗ ਵੀ ਰਿਹਾ ਉਹ।
ਉਹ ਕਟਰੀਨਾ ਦਾ ਵੀ ਕੰਮ ਤੂੰ ਛਡਾਏਂਗੀ, ਅੰਜਲੀਨਾ ਨੂੰ ਵੀ ਵਖਤ ਤਾਂ ਪਾਏਂਗੀ, ਇੰਸਟਾਗ੍ਰਾਮ ਨੂੰ ਵੀ ਹੈਂਗ ਕਰ ਦੇਣਾ ਨਵੀਂ ਰੀਲ ਕੋਈ ਨਖਰੋ ਤੂੰ ਪਾ ਕੇ, ਸਾਰਾ ਪਿੰਡ ਗੋਰੇ ਰੰਗ ਦਾ ਮੁਰੀਦ ਹੋ ਜਾਊ ਨੀ ਮੁੱਖ ਘੁੰਡ ਵਿੱਚ ਰੱਖ ਲੈ ਲੁਕਾ ਕੇ।
ਆਏ ਵਾਹ, ਇਹ ਫੀਲ ਵੱਖਰੀ ਹੈ ਗਾਣੇ ਦੀ। ਪਲੀਜ਼ ਕਦੋਂ ਆ ਰਿਹਾ?
ਇਹ 17 ਤਰੀਕ ਨੂੰ ਆ ਰਿਹਾ ਜੀ।
ਜਲਦ ਆ ਰਿਹਾ? ਆਏ ਬਸ ਆ ਰਿਹਾ, ਵੇਟ ਖਤਮ ਹੋਣ ਵਾਲੀ ਹੈ। ਸੋ ਮੈਨੂੰ ਲੱਗਦਾ ਕਿ ਬਹੁਤ ਸੋਹਣੇ ਗੀਤ ਹੈਗੇ ਇਸ ਫਿਲਮ ਦੇ, ਬਹੁਤ ਸੋਹਣਾ ਟ੍ਰੇਲਰ ਅਸੀਂ ਵੇਖਿਆ ਹੈ। ਉਮੀਦ ਕਰਦੇ ਹਾਂ ਕਿ ਜਦੋਂ ਫਿਲਮ ਰਿਲੀਜ਼ ਹੋਏਗੀ 24 ਮਈ ਨੂੰ, ਲੋਕੀ ਜਾਣ ਆਪਣੇ ਸੋਹਣੇ ਸੋਹਣੇ ਕਪਲ ਦੇ ਨਾਲ ਜਾਂ ਇਕੱਲੇ ਵੀ ਜਾਣ ਜਾਂ ਫੈਮਿਲੀ ਨਾਲ ਜਾਣ, ਤੇ ਜ਼ਰੂਰ ਜਾ ਕੇ ਵੇਖਣ ਔਰ ਵਿਸ਼ you good luck. ਤੁਸੀਂ ਬਹੁਤ ਮਿਹਨਤ ਕੀਤੀ ਹੈ, ਤੁਹਾਡੀ ਸਾਰੀ ਟੀਮ ਨੇ।
Thank you ਜੀ,
ਇਹੀ ਉਮੀਦ ਕਰਦੇ ਹਾਂ ਕਿ ਲੋਕੀ ਬਹੁਤ ਪਿਆਰ ਦੇਣ ਰੋਜ਼ੀ ਨੂੰ ਵੀ,
thank you ਜੀ।
ਬਹੁਤ
ਗੁਲਾਬ ਨੂੰ ਵੀ ਤੇ ਰੋਜ਼ ਨੂੰ ਵੀ।
ਰੋਜ਼ ਨੂੰ
ਜੀ, Thank you so much.
ਬਹੁਤ ਸ਼ੁਕਰੀਆ।
ਸਾਡੇ ਵਿਊਅਰਸ ਨੂੰ ਕੁਝ ਅਪੀਲ ਕਰਨਾ ਚਾਹੋਗੇ 24th ਮਈ ਲਈ?
ਬਸ 24 ਮਈ ਨੂੰ ਪਹੁੰਚ ਜਾਓ ਜੀ ਥੀਏਟਰਸ 'ਚ, ਲੇਟ ਨਾ ਹੋਇਓ, ਪਹਿਲਾ ਸ਼ੋਅ ਹੀ ਵੇਖੋ।
ਬਸ ਵੀ ਤੁਸੀਂ ਪਹੁੰਚ ਜਿਓ, ਹੈ ਨਾ।
ਹਾਏ, ਮਜ਼ਾ ਵੈਸੇ ਪਹਿਲੇ ਸ਼ੋਅ ਦਾ ਹੀ ਆ। Thank you so much for giving us your time.
ਹਾਂ, thank you.
Thank you ਜੀ, thank you.
ਸੋ ਇਸ ਸਾਡੇ ਨਾਲ Mahi Sharma and Gurnam Bhullar. ਉਮੀਦ ਕਰਦੇ ਹਾਂ ਕਿ ਕਨਵਰਸੇਸ਼ਨ ਵਧੀਆ ਲੱਗੀ ਹੋਵੇਗੀ ਐਂਡ ਫਿਲਮ 24th ਮਈ ਨੂੰ ਆਉਣ ਜਾ ਰਹੀ ਹੈ, rose rosy te gulab.
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।